Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾਨਸਾ ਕਲਾ ਤੇ ਜ਼ਿਲ੍ਹਾ ਬਠਿੰਡਾ, ਨੇੜੇ ਆ ਗਿਆ ਬਾਈ ਜੀ ਮੌੜ ਮੰਡੀ ਦੇ ਬਿਲਕੁਲ ਪਿੰਡ। ਬਾਈ ਲਵਪ੍ਰੀਤ ਦੇ ਘਰੋਂ ਦੋਸਤੋ ਵੀਡੀਓ ਆ। ਵੀਡੀਓ ਦੇ ਵਿੱਚ ਬਾਈ ਜੀ ਤਿੰਨ ਨਗ ਸੇਲ ਵਾਲੇ ਹੋਣਗੇ। ਇੱਕ ਨੰਬਰ ਤੇ ਤਾਂ ਆਹ ਵਹਿੜ ਆ ਗਈ, ਕਿੰਨਵਾਂ ਸੂਆ ਗਈ ਇਹ?
ਦੂਸਰਾ ਸੂਆ।
ਦੂਸਰਾ ਸੂਆ ਵਹਿੜ ਆ ਗਈ। ਨੰਬਰ 2 ਤੇ ਵੀਰੇ HF pure ਵੱਛੀ ਆ ਗਈ ਤੇ ਨੰਬਰ 3 ਤੇ ਆ ਗਈ ਕੱਟੀ। ਤਿੰਨਾਂ ਦਾ ਮੁੱਲ ਵੀਡੀਓ ਦੇ ਵਿੱਚ ਕਰਾਉਂ, ਬਾਈ ਦਾ ਨੰਬਰ ਲੈ ਕੇ ਦੇ ਦੂੰਗਾ। ਵੀਡੀਓ ਆ ਤੁਹਾਨੂੰ ਦੱਸ ਹੀ ਦਿੱਤਾ, ਪਿੰਡ ਆ ਗਿਆ ਮਾਨਸਾ ਕਲਾਂ, ਨੇੜੇ ਆ ਗਿਆ ਬਾਈ ਮੌੜ ਮੰਡੀ ਦੇ। 2 ਤਰੀਕ 5ਵਾਂ ਮਹੀਨਾ 2025 ਦੀ ਵੀਡੀਓ ਆ। ਜਾ ਬਾਈ ਲਵਪ੍ਰੀਤ। ਹੋਰ ਕੀ ਹਾਲ ਆ ਲਵਪ੍ਰੀਤ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ ਆਪ।
7659963994 ਬਾਈ।
76579।
63994।
63994।
ਹਾਂ ਬਾਈ।
ਤਿੰਨ ਨਗ ਸੇਲ ਵਾਲੇ ਆ ਗਏ ਅੱਜ?
ਹਾਂ ਬਾਈ, ਹਾਂ।
ਠੀਕ ਹੈ, ਨੰਬਰ 1 ਤੋਂ ਸ਼ੁਰੂ ਕਰ ਲੈਂਦੇ ਆ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ, ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਹੈ?
ਇਹ ਬਾਈ ਦੂਸਰਾ ਸੂਆ ਸੂਣ ਵਾਲੀ ਆ ਹੁਣ।
ਠੀਕ ਆ।
ਤੇ ਇਹਦੇ ਦਿਨ ਪਏ ਆ ਬਾਈ 15।
15 ਦਿਨ ਰਹਿੰਦੇ ਆ।
ਹਾਂ।
ਠੀਕ ਆ, ਦੂਸਰਾ ਸੂਆ ਸੂਣ ਵਾਲੀ ਆ। ਕੋਈ ਦੁੱਧ ਦੀ ਪਹਿਲੇ ਸੂਏ ਕਿੰਨਾ ਕੁ ਤੇਰੇ ਕੋਲੇ ਉਸ ਤੇ ਆਈ ਆ?
ਬਾਈ 17 ਕੁ ਲੀਟਰ ਦਿੱਤਾ ਹੈਗਾ।
ਪਹਿਲੇ ਸੂਏ?
ਹਾਂ।
ਠੀਕ ਆ, ਪਹਿਲੇ ਸੂਏ 17 ਕੁ ਕਿਲੋ ਬਾਈ ਕਹਿੰਦਾ ਦਿੱਤਾ ਹੋਇਆ ਵਹਿੜ ਨੇ ਦੁੱਧ, ਤੇ ਹੁਣ 15 ਦਿਨਾਂ ਦੀ ਸੂਣ ਦੇ ਬਾਕੀ ਆ, ਹਨਾ?
ਹਾਂ ਹਾਂ।
ਤੋਰ ਦਈਏ ਫਿਰ ਆਪਾਂ ਖੋਲ ਕੇ ਇਹਨੂੰ?
ਤੋਰ ਦੇ।
ਤੋਰ ਕੇ ਤੁਹਾਨੂੰ ਦੋਸਤੋ ਮੈਂ ਚੈੱਕ ਕਰਾ ਦਿੰਨਾ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਆਪਦੇ ਵਿਕਾਊ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਬਾਈ ਜੀ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਲਿਓ। ਬਾਕੀ ਤੁਸੀਂ ਆਹ ਦੇਖ ਲਓ, ਵਹਿੜ ਦੇ ਪਿਛਲੇ ਨਹੁੰ ਮੈਨੂੰ ਲੱਗਦਾ ਬਣਾਉਣ ਵਾਲੇ ਆ, ਹਨਾ ਇਹ?
ਹਾਂ ਹਾਂ ਬਾਈ।
ਲਵਪ੍ਰੀਤ, ਆਹ ਦੇ, ਇਹ ਤੁਸੀਂ ਵਹਿੜ ਤੁਰਦੀ ਦੇਖ ਲਓ ਬਾਈ, 15 ਕੁ ਦਿਨ ਸੂਣ ਦੇ ਰਹਿੰਦੇ ਆ। ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ, ਕੋਈ ਗੱਲ ਨਹੀਂ। ਕਲਰ ਕੁਲਰ ਦੀ ਦੇਖ ਦੋ, ਕੱਦ ਵਿੱਡ ਦੀ ਵੱਛੀ ਵਧੀਆ ਆ ਗਈ ਵੀਰੇ। ਜਿਹੜੇ ਵੀ ਭਰਾ ਨੇ ਖਰੀਦਣੀ ਆ ਬਾਈ ਦੇ ਕੋਲੇ ਆ ਜਾਓ, ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ। ਹਾਂ, ਤੇ ਬਾਕੀ ਤੁਸੀਂ ਅਡਰ ਦੀ ਭਾਈ ਚੈੱਕ ਕਰ ਲਓ। ਲਵਪ੍ਰੀਤ, ਮੁੱਲ ਕੀ ਕਰਦਾ ਜਾਇਜ਼ ਜਾਇਜ਼?
ਬਾਈ ਜਮਾਂ 95,000 ਰੁਪਈਆ ਮੰਗਦੇ ਆ।
95,000?
ਹਾਂ।
ਕੋਈ ਮਾਨਤਾਨ ਮੌਕੇ ਤੇ ਮਾਨਤਾਨ ਹੋ ਜਾ ਹੋ ਜੂ।
ਮੌਕੇ ਤੇ ਲੈਣ ਦੇਣ ਕਰ ਦਾਂਗੇ। ਹਾਂ ਹਾਂ।
ਠੀਕ ਆ ਵੀਰੇ। ਨੰਬਰ 2 ਤੇ ਆਹ ਵੱਛੀ ਕੋਲੇ ਆ ਜਾ, ਮੂਰਤੀ ਵਰਗੀ ਬੰਨੀ ਬੈਠਾ, ਵੱਛੀ ਬਹੁਤ ਸੋਹਣੀ ਆ ਤੇਰੀ।
ਹਾਂ ਹਾਂ ਬਾਈ।
ਇਹ ਕਿੰਨੀ ਕੁ ਉਮਰ ਦੀ ਆ ਲਵਪ੍ਰੀਤ?
ਇਹ ਬਾਈ 7 ਕੁ ਮਹੀਨਿਆਂ ਦੀ ਆ, 7-8 ਮਹੀਨਿਆਂ ਦੀ।
7-8 ਮਹੀਨਿਆਂ ਦੀ ਆ।
ਹਾਂ।
ਉਹ ਵੀ ਕੁੰਨੀ ਜੀ ਲੱਗਦੀ ਆ, ਉਹ ਪੂਛ ਚੱਕ ਕੇ ਖੜ ਗਈ ਹਨਾ।
ਹਾਂ ਹਾਂ।
ਤੇ ਥਣਾਂ ਦੀ ਦਿਖਾ ਦਈਏ ਮਾੜੀ ਜਿਹੀ, ਥਣ ਦਿਖਾਏਗਾ ਮਾਰੀ ਹੱਥ 'ਚ।
ਦਿਖਾ ਦੇ, ਦਿਖਾ ਦੇ, ਦਿਖਾ ਦੇ, ਦਿਖਾ ਦੇ।
ਆਹ ਦੇਖ ਬਈ, ਬਾਹਲੀ ਠੰਡੀ ਵੱਛੀ ਆ ਓਏ, ਜਮਾ ਕੱਟੀਆਂ ਵਾਂਗੂ ਪੂਛ ਚੱਕ ਕੇ ਖੜ ਗਈ। ਹੱਥ ਪਰੇ ਕਰੀਂ ਬਈ। ਆਹ ਦੇ, ਕੱਲਾ ਕੱਲਾ ਥਣ ਲੱਗਿਆਗਾ। ਤੇ ਆਹ ਦੇ ਜਮਾ ਇਹਨੂੰ ਤੋਰ ਦਈਏ ਮਾੜੀ ਜੀ, ਇਹਨੂੰ ਵੀ ਤੋਰ ਹੀ ਲੈ ਇੱਧਰ ਨੂੰ ਬਈ।
ਤੋਰ ਦੇਣ।
ਆਹ ਦੇਖੋ ਬਈ, 6-7 ਕੁ ਮਹੀਨੇ ਵੱਛੀ ਦੀ ਉਮਰ ਆ। ਮੋੜ ਲਿਆ, ਮੋੜ ਲਿਆ ਲਾ ਵੀ। ਹਾਂ, ਜਿਹੜੇ ਭਰਾ ਨੇ ਸ਼ੌਂਕ ਵਾਸਤੇ ਰੱਖਣੀ ਆ, ਬਹੁਤ ਸੋਹਣੀ ਵੱਛੀ ਹੈ ਯਾਰ। ਆਹ ਦੇ, ਠੀਕ। ਲਵਪ੍ਰੀਤ, ਵੱਛੀ ਦਾ ਕੀ ਮੰਗਦਾਗਾ?
ਬਾਈ 30,000 ਰੁਪਏ ਮੰਗਦੇ ਆ, ਮੌਕੇ ਤੇ ਲੈਣ ਦੇਣ ਕਰ ਦਾਂਗੇ।
30? ਇਹਦਾ 30,000 ਆ, ਮੌਕੇ ਤੇ ਜਿਹੜਾ ਹੋਊਗਾ ਉਹ ਮੌਕੇ ਤੇ ਆ, ਹਨਾ? ਜਿੰਨੇ ਦਾ ਸੌਦਾ ਹੁੰਦਾ।
ਹਾਂ ਹਾਂ ਬਾਈ।
30,000 ਵੱਛੀ ਦਾ ਦੋਸਤੋ ਮੁੱਲ ਆ ਗਿਆ। ਨੰਬਰ 3 ਤੇ ਬਾਈ ਜੀ ਕੱਟੀ ਆ ਗਈ। ਕੁਦਰਤ ਦੇ ਦੇਖੋ ਬਾਈ ਕਰਿਸ਼ਮੇ, ਕੁਦਰਤ ਦਾ ਇਹ ਕਰਿਸ਼ਮਾ, ਦੋ ਥਣਾਂ ਵਾਲੀ ਵੀ ਆਪਾਂ ਆਮ ਦੇਖ ਲੈਂਦੇ ਆ ਹਨਾ, ਕੁਦਰਤੀ ਕਈ ਵਾਰੀ ਇਕੱਲੇ ਦੋ ਥਣ ਹੀ ਹੁੰਦੇ ਪਸ਼ੂ ਦੇ, ਚਲੋ ਚਾਰ ਤਾਂ ਹੁੰਦੇ ਹੁੰਦੇ ਆ, ਤੇ ਇਹ ਕੁਦਰਤੀ ਪਹਿਲੇ ਦਿਨ ਤੋਂ ਜਮਾਂਦਰੂ ਤਿੰਨ ਥਣ ਆ ਵੀਰੇ ਕੱਟੀ ਦੇ। ਆਪਾਂ ਦੋ ਥਣਾਂ ਵਾਲੀਆਂ ਬਹੁਤ ਦੇਖੀਆਂ ਤੇ ਇਹਦੇ ਤਿੰਨ ਥਣ ਆ, ਇੱਕ ਸਾਈਡ ਤੇ ਇੱਕ ਥਣ ਆ ਤੇ ਇੱਕ ਸਾਈਡ ਤੇ ਦੋ ਥਣ ਆ। ਜੇ ਬਾਈ ਕਿਸੇ ਨੇ ਕੋਈ ਰੱਖਣੀ ਆ ਸ਼ੌਂਕ ਵਾਸਤੇ, ਕੋਈ ਜਮਾਂਦਰੂ ਆ ਹਨਾ ਲਵੀ ਇਹਦੇ?
ਹਾਂ ਹਾਂ ਬਾਈ, ਹਾਂ ਜਮਾਂਦਰੂ।
ਆ ਦੇ। ਠੀਕ ਹੈ, ਇਹਦਾ ਕੀ ਮੁੱਲ ਕਰਦਾਗਾ?
ਇਹਦਾ ਬਾਈ 16,000 ਰੁਪਏ ਮੰਗਦੇ ਆ, ਮੌਕੇ ਤੇ ਲੈਣ ਦੇਣ ਕਰ ਦਾਂਗੇ।
16,000? ਹਾਂ, ਮੌਕੇ ਤੇ ਬਾਈ ਕਹਿੰਦਾ ਇਹਦਾ ਉਹ ਹੋ ਜੂ। 16,000 ਦੋਸਤੋ ਇਹਦਾ ਮੁੱਲ ਆ। ਤਿੰਨ ਨਗ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੇ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ ਤਾਂ ਬਾਈ ਨਾਲ ਕਰ ਲਿਓ ਸੰਪਰਕ। ਇੱਕ ਤੂੰ ਬੱਕਰਾ ਕਹਿੰਦਾ ਸੀ ਵੇਚਣ ਨੂੰ, ਇਹ ਵੀ ਵੇਚਣਾ?
ਹਾਂ ਹਾਂ ਬਾਈ, ਬੱਕਰਾ ਵੀ ਵੇਚਣਾ। ਹਾਂ।
ਕਿਹੜੀ ਉਸ ਦਾ ਆ ਗਿਆ ਇਹ?
ਇਹ ਬੀਟਲ ਨਸਲ ਦਾ ਆ ਗਿਆ ਬਾਈ, 9 ਮਹੀਨਿਆਂ ਦਾ ਹੈਗਾ।
ਬੀਟਲ ਨਸਲ ਦਾ, 9 ਮਹੀਨੇ ਉਮਰ ਆ।
ਹਾਂ ਹਾਂ।
ਠੀਕ ਹੈ, ਮੁੱਲ ਇਹਦਾ ਵੀ ਕਰਦੇ ਵੀਡੀਓ 'ਚ।
ਬਾਈ 18,000 ਰੁਪਏ ਮੰਗਦੇ ਆ ਇਹਦਾ।
18?
ਹਾਂ।
ਠੀਕ ਹੈ, ਠੀਕ ਹੈ।
ਵੱਢਣ ਵਾਲੇ ਨੂੰ ਬਾਈ ਆਪਾਂ ਦੇਣਾ ਨਹੀਂ ਆ।
ਵੱਢਣ ਵਾਲੇ ਨੂੰ ਦੇਣਾ ਨਹੀਂ, ਰੱਖਣ ਵਾਲੇ ਭਰਾ ਬਾਈ ਨਾਲ ਕਰ ਸਕਦਾ ਕਨੈਕਟ। 18,000 ਬਾਈ ਕਹਿੰਦਾ ਇਹਦਾ ਮੰਗਦੇ ਆ, ਬੀਟਲ ਨਸਲ ਚ ਆ ਗਿਆ। ਬਾਕੀ ਵੀਡੀਓ ਦੇਖਣ ਲਈ ਸੱਜਣੋ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਹਿਬ।